ست سری اکال ਜੀ ਸਾਰਿਆਂ ਨੂੰ। ਅੱਜ ਫੇਰ ਜੁੜੇ ਹਾਂ। ਅੱਗੇ ਦੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਆਹ ਕਲਿੱਪ ਵੇਖੋ।
ਪਰਿਵਾਰ ਦੇ ਵਿੱਚ ਕੌਣ ਕੌਣ ਹੋਰ ਹੈ? ਨਹੀਂ ਕੋਈ?
ਹੋਰ ਹੈ ਕੋਈ ਨਹੀਂ, ਕੱਲਾ ਹੀ ਹੈ।
ਅੱਛਾ। ਵਿਆਹ ਨਹੀਂ ਕਰਵਾਇਆ ਸੀ ਜੀ?
ਵਿਆਹ ਕਰਾਇਆ ਤਾਂ ਪੰਜ ਮੁੰਡੇ ਤੇ। ਹਾਂ। ਪੰਜੇ ਰੱਬ ਲੈ ਗਿਆ।
ਓ ਵਾਹਿਗੁਰੂ।
ਕੱਲਾ ਰਹਿ ਗਿਆ। ਅੱਛਾ। ਜਿੱਦਾਂ ਦਿੱਤੇ ਉਦਾਂ ਹੀ ਲੈ ਗਿਆ।
ਬੇਬੇ ਬਾਪੂ ਜੀ ਕਿੱਥੇ ਬੇਬੇ?
ਹੈਂ?
ਬੇਬੇ?
ਬੇਬੇ ਬੂਬੇ ਸਭ ਚਲੇ ਗਈਆਂ।
ਓ ਵਾਹਿਗੁਰੂ, ਵਾਹਿਗੁਰੂ।
ਬਹੂਆਂ ਦੀਆਂ ਤੈਨੂੰ ਵੀ ਚਲੇ ਗਈਆਂ। ਬਹੁਤ ਲਾਣਾ ਤਾ ਜੀ ਤੇ ਪਹਿਲਾਂ।
ਅੱਛਾ, ਯਾਦ ਆਉਂਦੀ ਬਾਪੂ ਜੀ ਉਹਨਾਂ ਦੀ?
ਹਾਂ, ਯਾਦ ਤਾਂ ਸੁਪਨੇ ਚ ਵੀ ਆਉਂਦੇ।
ਕੁਝ ਦਿਨ ਪਹਿਲਾਂ ਇਹ ਵੀਡੀਓ ਮੈਂ ਫੇਸਬੁੱਕ ਤੇ ਵੇਖੀ ਸੀ ਤੇ ਮੈਨੂੰ ਬੜਾ ਦੁੱਖ ਲੱਗਾ। ਕਈ ਵਾਰ ਐਡਾ ਵੱਡਾ ਹੱਸਦਾ ਵਸਦਾ ਪਰਿਵਾਰ ਤੇ ਜੀ ਸਿਰਫ ਇੱਕ ਇਕੱਲਾ ਰਹਿ ਗਿਆ। ਤੇ ਬਾਪੂ ਜੀ ਵੀ ਜਿਹੜੇ ਇਸ ਵੀਡੀਓ ਦੇ ਵਿੱਚ ਕਲਿੱਪ ਤੁਸੀਂ ਦੇਖੀ ਹੈ, ਬਾਪੂ ਜੀ ਉਹ ਸਾਰਾ ਦੱਸਦੇ ਨੇ ਕਿ ਉਹਨਾਂ ਦਾ ਕਿੱਡਾ ਵੱਡਾ ਪਰਿਵਾਰ ਸੀ ਤੇ ਅੱਜ ਉਹ ਬਿਲਕੁਲ ਇਕੱਲੇ ਨੇ ਤੇ ਕੋਈ ਸਾਰ ਲੈਣ ਵਾਲਾ ਵੀ ਉਹਨਾਂ ਦਾ ਨਹੀਂ ਹੈ। ਸੋ ਇਸੇ ਵੀਡੀਓ ਨੂੰ ਦੇਖ ਕੇ ਭਾਈ ਵੀਰ ਸਿੰਘ ਜੀ ਦਾ ਛੇਵੀਂ ਸੱਤਵੀਂ ਦੀ punjabi ਦੀ ਕਿਤਾਬ ਦੇ ਵਿੱਚ ਸੀ, ਦਰਦ ਦੇਖ ਦੁੱਖ ਆਉਂਦਾ। ਤੇ ਸੋ ਇਹ ਵੀਡੀਓ ਵੇਖ ਕੇ ਉਹ ਮਨ ਨੂੰ ਮਹਿਸੂਸ ਹੋਇਆ ਤੇ ਬੜਾ ਦੁੱਖ ਲੱਗਿਆ। ਸੋ ਕੁਝ ਸਤਰਾਂ ਮੈਂ ਲਿਖੀਆਂ ਨੇ, ਰੱਬ ਨਾ ਕਰੇ ਕਿਸੇ ਨਾਲ ਏਦਾਂ ਦਾ ਹੋਵੇ, ਤੇ ਉਹਨਾਂ ਬਾਰੇ ਕੁਝ ਸਤਰਾਂ ਨੇ, ਕੁਝ ਲਾਈਨਾਂ ਨੇ। ਤੇ ਦੁਖਾਂਤ ਹੈ ਇੱਕ ਐਸੇ ਇਨਸਾਨ ਦਾ ਜਿਹੜਾ ਹੱਸਦੇ ਵਸਦੇ ਪਰਿਵਾਰ ਚੋਂ ਉੱਜੜ ਕੇ ਸਿਰਫ ਇਕੱਲਾ ਰਹਿ ਜਾਂਦਾ ਹੈ ਤੇ ਉਹਦਾ ਦੁੱਖ ਤੇ ਸੁੱਖ ਵੰਡਾਉਣ ਵਾਲਾ ਕੋਈ ਨਹੀਂ ਹੁੰਦਾ। ਸੋ ਸ਼ੁਰੂ ਕਰਦੇ ਹਾਂ ਜੀ, ਤੁਹਾਨੂੰ ਮੈਂ ਸੁਣਾਨਾ। ਸੋ ਸ਼ੁਰੂ ਕਰਦੇ ਹਾਂ ਜੀ ਕਿ ਹੱਸਦਾ ਵਸਦਾ ਪਰਿਵਾਰ ਸੀ ਮੇਰਾ, ਖੁਸ਼ੀਆਂ ਦਾ ਸੰਸਾਰ ਸੀ ਮੇਰਾ। ਪੁੱਤ ਪੋਤਰੇ ਪੋਤੀਆਂ ਨੂੰਹਾਂ, ਪੁੱਤ ਪੋਤਰੇ ਪੋਤੀਆਂ ਨੂੰਹਾਂ, ਰੌਸ਼ਨ ਸਨ ਕਦੇ ਘਰ ਦੀਆਂ ਜੂਹਾਂ। ਜੀਵਨ ਸਾਥਣ ਬੁੱਢੜੀ ਮੇਰੀ, ਕਰਦੀ ਸੀ ਸਦਾ ਫਿਕਰ ਬਥੇਰੀ। ਡੰਗਰ ਵੱਛਾ ਵਿਹੜੇ ਸੀ ਬੰਨ੍ਹਿਆ, ਘਰ ਆਪਣੇ ਨੂੰ ਸਵਰਗ ਸੀ ਮੰਨਿਆ। ਆਏ ਗਏ ਦੀ ਰੌਣਕ ਰਹਿੰਦੀ, ਇਕੱਠਿਆਂ ਚੁੱਲ੍ਹੇ ਤੋਂ ਰੋਟੀ ਲਹਿੰਦੀ। ਜਵਾਕੜਿਆਂ ਦਾ ਘਰ ਸੀ ਭਰਿਆ, ਸਦਾ ਸ਼ੁਕਰ ਰੱਬ ਦਾ ਕਰਿਆ। ਲਾਣੇਦਾਰ ਮੈਂ ਘਰ ਦਾ ਮੋਹਰੀ, ਜਾਂਦਾ ਸੀ ਇਹ ਯੱਕਾ ਰੋੜ੍ਹੀ। ਲਾਣੇਦਾਰ ਮੈਂ ਘਰ ਦਾ ਮੋਹਰੀ, ਜਾਂਦਾ ਸੀ ਇਹ ਯੱਕਾ ਰੋੜ੍ਹੀ। ਜ਼ਮੀਨ ਸੀ ਖੁੱਲ੍ਹੀ ਡੁੱਲ੍ਹੀ ਹਿੱਸੇ, ਪਿੰਡ ਪਿੰਡ ਸਬਰ ਸਿਦਕ ਦੇ ਕਿੱਸੇ। ਪੰਜ ਪੁੱਤਰਾਂ ਦਾ ਪਿਓ ਅਖਵਾਂਦਾ, ਹਰ ਕੋਈ ਸੀ ਮੈਨੂੰ ਫਤਿਹ ਬੁਲਾਉਂਦਾ। ਪਰ ਇੱਕ ਦਿਨ ਕਹਿਰ ਹੋਣੀ ਦਾ ਹੋਇਆ, ਪਰ ਇੱਕ ਦਿਨ ਕਹਿਰ ਹੋਣੀ ਦਾ ਹੋਇਆ, ਪੰਜਾਂ ਚੋਂ ਇੱਕ ਪੁੱਤਰ ਮੋਇਆ। ਵਿਹੜੇ ਦੇ ਵਿੱਚ ਸੱਥਰ ਵਿਛਿਆ, ਹੋਣੀ ਨੇ ਪਹਿਲਾ ਅੱਖਰ ਲਿਖਿਆ। ਇੱਕ ਤੋਂ ਬਾਅਦ ਫਿਰ ਦੂਜਾ ਮੋਇਆ, ਤੀਜੇ ਤੋਂ ਫਿਰ ਚੌਥਾ ਹੋਇਆ। ਖੇਰੂ ਖੇਰੂ ਘਰ ਉਜੜਿਆ, ਹੱਸਦਾ ਵਸਦਾ ਦਰ ਉਜੜਿਆ। ਜੀਵਨ ਸੰਗਣੀ ਉਹ ਵੀ ਤੁਰ ਗਈ, ਪੁੱਤਰਾਂ ਦੇ ਉਹ ਗਮ ਵਿੱਚ ਰੁੜ੍ਹ ਗਈ। ਨੂੰਹਾਂ ਵੀ ਫਿਰ ਪੇਕੇ ਤੁਰੀਆਂ, ਨੂੰਹਾਂ ਵੀ ਫਿਰ ਪੇਕੇ ਤੁਰੀਆਂ, ਮਾਪਿਆਂ ਦੇ ਮੁੜ ਘਰ ਨੂੰ ਮੁੜੀਆਂ। ਪੋਤੀਆਂ ਪੋਤਰੇ ਨਾਲ ਹੀ ਤੁਰ ਗਏ, ਟੱਕ ਜ਼ਮੀਨਾਂ ਦੇ ਵੀ ਥੁੜ ਗਏ। ਵੰਡੀਆਂ ਪਈਆਂ, ਸਭ ਕੁਝ ਖੋਹਿਆ, ਰਾਜੇ ਤੋਂ ਮੈਂ ਰੰਕ ਸੀ ਹੋਇਆ। ਪੰਜਵਾਂ ਪੁੱਤਰ ਇੱਕੋ ਕੁਵਾਰਾ ਸੀ ਜੋ ਮੇਰਾ ਅੰਤ ਸਹਾਰਾ। ਚਾਰਾਂ ਵਾਂਗੂੰ ਉਹ ਵੀ ਮੋਇਆ, ਬੁੱਢੜਾ ਬਾਪੂ ਕੱਲਾ ਹੋਇਆ। ਇੰਜ ਉਜੜਿਆ ਬਸਦਾ ਵਿਹੜਾ, ਇੰਜ ਉਜੜਿਆ ਬਸਦਾ ਵਿਹੜਾ, ਬਾਕੀ ਨਾ ਕੋਈ ਬਚਿਆ ਮੇਰਾ। ਘਰ ਵੀ ਟੁੱਟ ਕੇ ਖੰਡਰ ਹੋਇਆ, ਵਿਹੜੇ ਨਾ ਕੋਈ ਆਣ ਖੜੋਇਆ। ਆਪਣੀ ਲਾਸ਼ ਨੂੰ ਚੁੱਕੀ ਫਿਰਦਾ, ਜਿਉਂਦੇ ਜੀ ਹੀ ਮੁੱਕੀ ਫਿਰਦਾ। ਆਹਾਂ ਦਾ ਬਸ ਲੇਖਾ ਰਹਿ ਗਿਆ, ਸਾਹਾਂ ਦਾ ਇੱਕ ਭੁਲੇਖਾ ਰਹਿ ਗਿਆ। ਸਾਂਝੀ ਇੱਕ ਤਸਵੀਰ ਟੱਬਰ ਦੀ ਛਾਤੀ ਦੇ ਨਾਲ ਲਾ ਕੇ ਫਿਰਦਾ, ਆਪਣਾ ਆਪ ਗਵਾ ਕੇ ਫਿਰਦਾ। ਆਪਣਿਆਂ ਦੇ ਕਿੱਸੇ ਮੁੱਕ ਗਏ, ਰੋ ਰੋ ਅੱਖੋਂ ਅੱਥਰੂ ਸੁੱਕ ਗਏ। ਖੌਰੇ ਕਿਹੜਾ ਸ਼ਾਪ ਪੈ ਗਿਆ, ਪੰਜਾਂ ਨੂੰ ਰੱਬ ਆਪ ਲੈ ਗਿਆ। ਬੇਬਸ ਕੱਲਾ ਬਾਪ ਰਹਿ ਗਿਆ, ਬੇਬਸ ਕੱਲਾ ਬਾਪ ਰਹਿ ਗਿਆ। ਸੋ ਇਹ ਸੀ ਜੀ ਇੱਕ ਦੁਖਾਂਤ ਐਸੇ ਇਨਸਾਨ ਦਾ ਜੋ ਆਪਣਾ ਅੰਤ ਸਮਾਂ, ਬੁਢੇਪਾ ਜਿਹੜਾ ਹੈਗਾ, ਉਹ ਕੱਲਾ ਇਸ ਝੂਠੀ ਉਮੀਦ ਨਾਲ ਕੱਟ ਰਿਹਾ ਕਿ ਸ਼ਾਇਦ ਕੋਈ ਉਹਦਾ ਬਚਿਆ ਹੋਵੇ ਤੇ ਵਾਪਸ ਉਹਨੂੰ ਮਿਲਣ ਆਵੇ ਤੇ ਉਹਦੇ ਮਨ ਨੂੰ ਸ਼ਾਂਤੀ ਪਵੇ। ਤੁਹਾਡੇ ਰੂਬਰੂ ਕੀਤਾ ਜੀ। ਕਮੈਂਟ ਸੈਕਸ਼ਨ 'ਚ ਦੱਸਿਓ ਕਿ ਦਰਦ ਦੇਖ ਦੁੱਖ ਆਉਂਦਾ, ਭਾਈ ਵੀਰ ਸਿੰਘ ਜੀ ਦੀਆਂ ਜਿਹੜੀਆਂ ਸਤਰਾਂ, ਉਹ ਕਿੰਨੀਆਂ ਕੁ ਸੱਚ ਹੋ ਨਿਬੜੀਆਂ। ਸੋ ਅੱਜ ਲਈ ਬਸ ਇੰਨਾ ਹੀ, ਫਿਰ ਮਿਲਾਂਗੇ ਕੁਝ ਨਵਾਂ ਲੈ ਕੇ। ਉਦੋਂ ਤੱਕ ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ।